ਪਿੰਡਾਂ ਵਿਚੋਂ ਪਿੰਡ ਦੀ ਟੀਮ ਅੱਜ ਪਹੁੰਚੀ ਆ ਪਿੰਡ ਧੁਲੇਤਾ ਵਿਖੇ, ਜ਼ਿਲ੍ਹਾ ਜਲੰਧਰ ਦਾ ਬਹੁਤ ਹੀ ਖੂਬਸੂਰਤ ਪਿੰਡ, ਬਹੁਤ ਹੀ ਇਤਿਹਾਸਕ ਪਿੰਡ। ਆਜੋ ਕਰਵਾਉਣੇ ਆ ਤੁਹਾਨੂੰ ਇਸ ਪਿੰਡ ਦੀ ਸੈਰ।
ਧੰਨਵਾਦੀ ਹਾਂ ਅਸੀਂ ਬਾਈ ਤੇਜੀ ਸਹੋਤਾ ਜੀ ਦੇ, ਜੋ ਕਿ ਇਸ ਟਾਈਮ ਇੰਗਲੈਂਡ ਦੀ ਧਰਤੀ ਤੇ ਬੈਠੇ ਆਪਣੇ ਵਤਨ ਦੀਆਂ ਤਾਂਘਾਂ, ਆਪਣੇ ਵਤਨ ਦੀ ਮਹਿਕ, ਆਪਣੇ ਵਤਨ ਦਾ ਪਿਆਰ, ਆਪਣੇ ਪਿੰਡ ਤੇ ਗਰਾਂ ਦਾ ਪਿਆਰ ਦਿਲ ਵਿੱਚ ਸਮੋਈ ਬੈਠੇ। ਉਹਨਾਂ ਨੇ ਸਾਨੂੰ ਸੱਦਾ ਦਿੱਤਾ ਕਿ ਤੁਸੀਂ ਮੇਰੇ ਪਿੰਡ ਸੈਰ ਕਰੋ ਤੇ ਮੈਨੂੰ ਵੀ ਸੈਰ ਕਰਵਾਓ। ਉਹਨਾਂ ਨੂੰ ਪਿੰਡ ਦਾ ਮੋਹ, ਆਪਣੇ ਪਿੰਡ ਦੀ ਮਿੱਟੀ ਯਾਦ ਆ ਰਹੀ ਹੈ। ਜਿਵੇਂ ਕਿ ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ, ਦਿਨ ਗਰਮੀ ਦੇ ਠੰਡੀਆਂ ਰਾਤਾਂ, ਦਿਨ ਗਰਮੀ ਦੇ ਠੰਡੀਆਂ ਰਾਤਾਂ, ਕੋਠਿਆਂ ਉੱਪਰ ਮੰਜੇ, ਰਾਤਾਂ ਦੇ ਵਿੱਚ ਖੁੱਲੀਆਂ ਬਾਤਾਂ, ਕੋਈ ਪਾਵੇ ਕੋਈ ਖੰਘੇ। ਉਹਨਾਂ ਉਮਰਾਂ ਨੂੰ ਯਾਦ ਕਰਾਂ ਮੈਂ, ਹੱਥ ਜੋੜ ਫਰਿਆਦ ਕਰਾਂ, ਓਏ ਰੱਬਾ ਮੁੱਕ ਜਾਣ ਮਜਬੂਰੀਆਂ। ਮਾਵਾਂ ਕੋਲੋਂ ਵਿਛੜ ਗਏ ਜਿਨ੍ਹਾਂ ਕੁੱਟ ਕੇ ਖਵਾਈਆਂ ਚੂਰੀਆਂ, ਉਹ ਵਤਨਾਂ ਤੋਂ ਵਿਛੜ ਗਏ ਜਿਨ੍ਹਾਂ ਕੁੱਟ ਕੇ ਖਵਾਈਆਂ ਚੂਰੀਆਂ, ਉਹ ਪਿੰਡ ਕੋਲੋਂ ਵਿਛੜ ਗਏ ਜਿੱਥੇ ਕਦੇ ਚੁੰਗੀਆਂ ਸੀ ਅਸੀਂ ਬੂਰੀਆਂ। ਆਓ ਹੁਣ ਤੁਹਾਨੂੰ ਪਿੰਡ ਧੁਲੇਤਾ ਦੇ ਉਹ ਬੋਹੜ, ਉਹ ਸੱਥਾਂ ਤੇ ਗੁਰੂ ਘਰਾਂ ਦੇ ਦਰਸ਼ਨ ਕਰਵਾਉਣੇ ਆ, ਉਹਨਾਂ ਬਾਬਿਆਂ ਨਾਲ ਮਿਲਾਉਣੇ ਆ ਜਿਨ੍ਹਾਂ ਦੇ ਵਿੱਚੋਂ ਇਸ ਮਿੱਟੀ ਦੀ ਖੁਸ਼ਬੂ, ਇੱਥੋਂ ਦਾ ਕਲਚਰ ਤੇ ਇੱਥੋਂ ਦਾ ਸੱਭਿਆਚਾਰ ਸਾਫ਼-ਸਾਫ਼ ਝਲਕਦਾ। ਆਓ ਤੁਹਾਨੂੰ ਦਿਖਾਈਏ ਪਿੰਡ ਧੁਲੇਤਾ।
ਉੱਥੇ ਇੱਕ ਇਤਿਹਾਸਕ ਗੇਟ ਸੀ, ਬਾਬਿਆਂ ਦਾ ਨਾਮ ਲਿਖਿਆ ਹੋਇਆ ਸੀ ਗਦਰੀ ਲਹਿਰ ਦਾ। ਉਹਨਾਂ ਦਾ ਕੀ ਇਤਿਹਾਸ ਆ, ਉਹ ਸਾਨੂੰ ਜ਼ਰੂਰ ਦੱਸੋ।
ਹਾਂਜੀ ਭਾਜੀ, ਆਪਣੇ ਜਦੋਂ ਆਪਾਂ ਮੇਨ ਗੇਟ ਤੋਂ ਐਂਟਰ ਹੁੰਦੇ ਆ ਪਿੰਡ ਧੁਲੇਤੇ ਦੇ ਵਿੱਚ, ਉਹਨਾਂ ਦੇ ਗਦਰੀ ਬਾਬਾ ਰਾਮ ਸਿੰਘ ਧੁਲੇਤਾ ਜੀ, ਉਹਨਾਂ ਦੇ ਨਾਂ ਤੇ ਗੇਟ ਬਣਿਆ ਆ।
ਹਾਂਜੀ। ਹਾਂਜੀ।
1907 ਦੇ ਵਿੱਚ ਉਹ ਵੈਨਕੂਵਰ ਗਏ।
ਠੀਕ ਹੈ।
ਉੱਥੇ ਜਾ ਕੇ ਗਦਰੀਆਂ ਦੀ ਪਾਰਟੀ 'ਚ ਉਹਨਾਂ ਦੀ ਜਿੱਦਾਂ ਲਹਿਰ 'ਚ ਸ਼ਾਮਲ ਹੋਏ ਉਹ, ਤੇ ਉਹਨਾਂ ਦੇ ਵਿਚਰਦੇ ਰਹੇ। ਤਾਂ ਉਦੋਂ ਬਾਅਦ 'ਚ ਵਿਚਰਦਿਆਂ 1918 ਦੇ ਵਿੱਚ ਉਹਨਾਂ ਨੇ, ਰਾਮਚੰਦਰ ਸੀ ਗਦਰ ਲਹਿਰ ਦੇ ਵਿੱਚ ਸੀਗਾ ਬੰਦਾ, ਉਹਨਾਂ ਨੇ ਜਿੱਦਾਂ ਗਦਾਰੀ ਕੀਤੀ, ਉਹਨਾਂ ਨੂੰ ਕੋਰਟ ਦੇ ਵਿੱਚ, ਅਦਾਲਤ ਦੇ ਵਿੱਚ ਗਦਰੀ ਬਾਬਾ ਰਾਮ ਸਿੰਘ ਜੀ ਨੇ ਗੋਲੀ ਮਾਰਤੀ ਸੀਗੀ। ਉਸ ਤੋਂ ਬਾਅਦ 'ਚ ਪੁਲਿਸ ਦੀ ਗੋਲੀ ਨਾਲ ਆਪ ਸ਼ਹੀਦ ਹੋ ਗਏ।
ਠੀਕ, ਉਹ ਜਿਹੜਾ ਰਾਮਚੰਦਰ ਸੀ, ਉਹ ਗਦਾਰ ਸੀ?
ਹਾਂਜੀ। ਹਾਂਜੀ, ਉਹ ਗਦਾਰ ਸੀਗਾ।
ਅੱਛਾ, ਉਹਨਾਂ ਦੇ ਗੋਲੀ ਮਾਰੀ ਸੀ?
ਹਾਂਜੀ, ਉਹਨਾਂ ਦੇ ਗੋਲੀ ਮਾਰੀ ਸੀ।
ਠੀਕ ਹੈ ਜੀ। ਪਿੰਡ ਦੀਆਂ ਧਾਰਮਿਕ ਜਗ੍ਹਾ ਤੇ ਪਿੰਡ ਦਾ ਇਤਿਹਾਸ ਸੀ। ਤੇ ਇੱਥੇ ਜੋ ਕਿ ਆਪਣੇ ਪਿੰਡ ਦੇ ਵਿੱਚ ਸਕੂਲ ਕਿੰਨੇ ਕੁ ਆ?
ਇੱਥੇ ਆਪਣੇ ਜਿੱਦਾਂ ਸਕੂਲ ਸਰਕਾਰੀ ਵੀ ਆ, ਸਰਕਾਰੀ ਹਾਈ ਮਿਡਲ ਸਕੂਲ ਵੀ ਆ, ਦੋ ਸਕੂਲ ਆ ਇੱਥੇ ਆਪਣੇ, ਤੇ ਨਾਲ ਆਂਗਣਵਾੜੀ, ਤਿੰਨ ਸਕੂਲ ਆ।
ਠੀਕ ਹੈ ਜੀ। ਜਿੱਦਾਂ ਕਿ ਸਿਹਤ ਸੇਵਾਵਾਂ ਤੇ ਆਪਣੇ ਡੰਗਰਾਂ ਦਾ ਹਸਪੀਟਲ, ਆਪਣੇ ਬੰਦਿਆਂ ਦਾ, ਉਹ ਵੀ ਸਰਕਾਰੀ ਹਸਪੀਟਲ ਇੱਥੇ ਹੈਗੇ ਆ ਕਿ ਨਹੀਂ?
ਹਾਂਜੀ, ਜਾਂ ਡਿਸਪੈਂਸਰੀ ਹੈਗੀ ਆ।
ਹਾਂਜੀ।
ਪਸ਼ੂਆਂ ਦਾ ਹਸਪੀਟਲ ਸੀ, ਉਹ ਬੰਦ ਹੋ ਚੁੱਕਾ ਆ।
ਅੱਛਾ ਜੀ।
ਤੇ ਬਾਕੀ ਮੈਡੀਕਲ ਆ ਦੋ ਸਾਡੇ ਜਿੱਦਾਂ ਇੱਥੇ ਮੈਡੀਕਲ।
ਉਹ ਸਰਕਾਰੀ?
ਨਹੀਂ, ਸਰਕਾਰੀ ਨਹੀਂ, ਸਰਕਾਰੀ ਇੱਕੋ ਹੀ ਆ, ਡਿਸਪੈਂਸਰੀ ਹੈ ਜੀ।
ਠੀਕ ਹੈ, ਠੀਕ ਹੈ। ਤੇ ਆਪਣੇ ਇੱਥੇ ਜਿਮ ਪਿੰਡ ਦੇ ਵਿੱਚ?
ਹਾਂਜੀ, ਜਿਮ ਹੈਗੇ ਆ ਜੀ ਸਾਡੇ।
ਉਹ ਜਿਹੜਾ ਜਿਮ ਪਿੰਡ ਦੇ ਵਿੱਚ ਆ, ਉਹ ਆਪਣਾ ਯੂਥ ਦੇ ਉਹਦੇ ਨਾਲ ਬਣਿਆ ਕਿ ਆਪਣਾ ਸਰਕਾਰੀ ਕੋਟੇ ਚੋਂ ਬਣਿਆ ਕਿ ਪੰਚਾਇਤ ਨੇ ਬਣਾਇਆ ਉਹ?
ਇੱਦਾਂ ਜੀ, ਦੋ ਸਾਡੇ ਸਰਕਾਰੀ ਕੋਟੇ ਚੋਂ ਆ।
ਹਾਂਜੀ।
ਜਿਮ।
ਹਾਂਜੀ।
ਤੇ ਇੱਕ ਜਿੱਦਾਂ ਸਪੋਰਟਸ ਕਲੱਬ ਦੇ ਸਹਿਯੋਗ ਨਾਲ ਬਣਿਆ ਆ ਜਿਮ।
ਠੀਕ ਹੈ ਜੀ।
ਹਾਂਜੀ, ਤੇ ਬਾਕੀ ਮੁੰਡੇ ਸਾਡੇ ਵਧੀਆ ਪਲੇਅਰ ਹੁੰਦੇ ਇੱਥੇ ਸਾਰਾ ਕੁਝ।
ਠੀਕ ਹੈ, ਠੀਕ ਹੈ। ਤੇ ਕੋਈ ਪਲੇਅਰ ਮੌਜੂਦਾ ਪਿੰਡ ਦੇ ਵਿੱਚ ਜੋ ਕਿ ਹੁਣ ਜਿਹਨੇ ਚੰਗਾ ਨਾਮਣਾ ਖੱਟਿਆ ਹੋਵੇ ਜਾਂ ਖੇਡ ਕੇ ਬਾਹਰ ਵੀ ਖੇਡ ਕੇ ਆਇਆ ਹੋਵੇ ਜਾਂ ਇੱਥੇ ਖੇਡਦਾ ਹੋਵੇ, ਹੈ ਕੋਈ?
ਹਾਂਜੀ, ਹਾਂਜੀ, ਹੈਗਾ ਜੀ ਮੁੰਡਾ ਆਪਣੇ, ਹੈਰੀ ਆ ਮੁੰਡਾ ਧੁਲੇਤਾ, ਹੈਰੀ ਧੁਲੇਤੇ ਦੇ ਨਾਂ ਦੇ ਨਾਲ ਜਾਣਿਆ ਜਾਂਦਾ। ਉਹ ਬਾਹਰ ਇੰਟਰਨੈਸ਼ਨਲ ਕਬੱਡੀ ਪਲੇਅਰ ਆ। ਹਾਂਜੀ, ਬਾਹਰਲੇ ਮੁਲਕਾਂ 'ਚ ਵੀ ਖੇਡਦਾ, ਇੱਧਰ ਵੀ। ਤੇ ਬਾਕੀ ਇੱਦਾਂ।
ਤੇ ਇੱਥੇ ਆਪਣੇ ਪਿੰਡ ਦੇ ਵਿੱਚ ਵਾਟਰ ਬਾਕਸ ਦਾ ਜਾਂ ਸੀਵਰੇਜ ਦਾ ਕੀ ਕੋਈ ਪ੍ਰਬੰਧ ਹੈ?
ਹਾਂਜੀ, ਆਪਣੇ ਜਿੱਦਾਂ ਸੀਵਰੇਜ ਵੀ ਪਏ ਵਾ, ਕਾਫੀ ਥੋੜ੍ਹਾ ਰਹਿੰਦਾ, ਉਹ ਵੀ ਦੂਜਾ ਹੋਊਗਾ।
ਹਾਂਜੀ।
ਤੇ ਵਾਟਰ ਵਾਲੇ ਸਾਡੇ ਟੈਂਕੀ ਹੈਗੀ ਆ ਜੀ। ਹਾਂਜੀ, ਪਿੰਡ ਦੀ ਪਾਣੀ ਵਾਲੀ ਟੈਂਕੀ ਆ।
ਸਰਪੰਚ ਸਾਹਿਬ, ਅਸੀਂ ਸੁਣਿਆ ਸੀ ਕਿ ਇੱਥੇ ਇੱਕ ਭਲਵਾਨਾਂ ਦਾ ਅਖਾੜਾ ਵੀ ਹੈ ਪਿੰਡ ਦੇ ਵਿੱਚ।
ਹਾਂਜੀ, ਸਾਡੇ ਫੱਤਾ ਸਿੰਘ ਪਹਿਲਵਾਨ ਹੋਏ ਆ ਜੀ, ਕੈਨੇਡਾ ਦੇ ਵਿੱਚ ਰਹਿੰਦੇ ਆ, ਉਹਨਾਂ ਦੇ ਨਾਂ ਤੇ ਜਿੱਦਾਂ ਅਖਾੜਾ ਚੱਲਦਾ ਸਾਡੇ ਪਿੰਡ।
ਅੱਛਾ, ਉਹ ਮੌਜੂਦਾ ਚੱਲ ਰਿਹਾ ਇੱਥੇ?
ਹਾਂਜੀ ਹਾਂਜੀ, ਉਹਦੇ ਵਿੱਚੋਂ ਕਾਫੀ ਪਲੇਅਰ ਮੁੰਡੇ ਘੁਲਦੇ ਪਏ ਆ। ਇਸ ਟਾਈਮ ਉਹਨਾਂ ਦੀ ਸਾਂਭ ਸੰਭਾਲ ਬੁੱਧ ਸਿੰਘ ਧੁਲੇਤਾ ਜੀ ਕਰ ਰਹੇ, ਕੋਚ ਵੀ ਰੱਖਿਆ ਉੱਥੇ, ਸਾਰਾ ਕੁਝ ਦੂਜਾ ਹੁੰਦਾ ਪਿਆ ਜੀ।
ਠੀਕ ਹੈ,
ਵਧੀਆ ਨਾਮ ਛਿੰਝਾਂ 'ਚ ਜਾਂਦੇ ਆ ਮੁੰਡੇ, ਵਧੀਆ ਦੂਜੇ ਹੁੰਦੇ। ਹਾਂਜੀ, ਦਿੱਲੀ ਤੋਂ ਵੀ ਭਲਵਾਨ ਆਉਂਦੇ ਸਾਰੇ ਇੱਥੇ, ਸਾਰਾ ਵਧੀਆ ਇੰਟਰਨੈਸ਼ਨਲ ਜੀ।
ਠੀਕ ਹੈ ਜੀ, ਠੀਕ ਹੈ। ਇੱਕ ਅਸੀਂ ਸੁਣਿਆ ਸੀ ਕਿ ਇੱਥੇ ਬੌਲਦਾਂ ਦਾ ਵੀ ਸੀਗਾ, ਜਿਹੜੇ ਕਿ ਬੌਲਦ ਭਜਾਉਂਦੇ ਠੋਕਰਾਂ ਠੋਕਰਾਂ।
ਹਾਂਜੀ ਜੀ, ਇਹ ਆਪਣੇ ਹਲਟ ਦੌੜਦਾ ਹੈ।
ਹਾਂਜੀ,
ਪਹਿਲਾਂ ਹਾਂਜੀ, ਪਹਿਲਾਂ ਸੀਗੇ ਠੋਕਰਾਂ ਦੇ ਵੀ, ਹੁਣ ਹਲਟ ਦੌੜਦਾ ਜ਼ਿਆਦਾ ਆ।
ਹਲਟ ਡੋਰ। ਪਹਿਲਾਂ ਗੱਡੀਆਂ ਸੀ ਫਿਰ। ਠੀਕ ਹੈ ਜੀ।
ਹਾਂਜੀ, ਹਲਟ ਦੌੜ ਸਾਡੇ ਪਿੰਡ ਹੁੰਦੀ ਆ ਹਰੇਕ ਸਾਲ, ਤੇ ਹੁਣ ਵਧੀਆ ਬੌਲਦ ਦੌੜਦੇ ਆ ਜੀ। ਪਹਿਲਾਂ ਬੌਲਦ ਸੀਗਾ ਇੱਕ ਨੀਲਾ ਬੌਲਦ ਸੀਗਾ ਨਾਮ ਬੌਲਦ ਦਾ, ਕਾਫੀ ਸਮਾਂ ਉਹਨਾਂ ਨੇ 6 ਸਾਲ ਵਧੀਆ ਨੰਬਰ ਪਾਏ ਸਾਡੇ।
ਹਾਂਜੀ। ਅੱਛਾ, ਹੁਣ ਮੌਜੂਦਾ ਟਾਈਮ ਤੇ ਦੌੜਦੇ ਉਹ?
ਹਾਂਜੀ, ਦੌੜਦੇ ਆ ਜੀ ਬੌਲਦ ਹੋਰ ਵੀ।
ਸਰਪੰਚ ਸਾਹਿਬ, ਹੋਰ ਪਿੰਡ ਦੇ ਵਿੱਚ ਕੋਈ ਸਰਕਾਰੀ ਸਹੂਲਤ ਜਿਵੇਂ ਪੋਸਟ ਆਫਿਸ ਜਾਂ ਕੋਈ ਥਾਣਾ ਜਾਂ ਕੋਈ ਚੌਂਕੀ ਕੁਛ ਪਿੰਡ ਦੇ ਵਿੱਚ ਹੈ?
ਹਾਂਜੀ, ਸਾਡੇ ਆਪਣੇ ਡਾਕਖਾਨਾ ਹੈ ਜੀ, ਆਪਣੇ ਪਿੰਡ ਦਾ ਹੀ ਹੈ, ਤੇ ਬਾਕੀ ਸਾਡੇ ਪੁਲਿਸ ਚੌਂਕੀ ਵੀ ਹੈ ਧੁਲੇਤਾ।
ਹਾਂਜੀ
ਹਾਂਜੀ।
ਹਾਂਜੀ, ਹੁਣ ਤੁਹਾਨੂੰ ਮਿਲਾਉਣੇ ਆ ਵੀਰ ਹੈਰੀ ਧੁਲੇਤਾ ਜੀ ਨਾਲ, ਜੋ ਕਿ ਕਬੱਡੀ ਖੇਡਦੇ ਰਹੇ ਆ ਤੇ ਖੇਡ ਵੀ ਰਹੇ ਆ। ਉਹ ਇੰਟਰਨੈਸ਼ਨਲ ਖੇਡ ਕੇ ਆਏ ਨੇ। ਉਹਨਾਂ ਨਾਲ ਤੁਹਾਡੀ ਗੱਲਬਾਤ ਕਰਾਉਣੇ ਆ। ਅੱਜ ਕੱਲ੍ਹ ਕੀ ਕੀ ਕਰ ਰਹੇ ਹੋ?
ਭਾਈ ਖੇਡਦੇ ਹਾਂ ਆਪਾਂ, ਕਬੱਡੀ ਖੇਡਦੇ ਹਾਂ।
ਕਿੱਥੇ ਕਿੱਥੇ ਖੇਡ ਕੇ ਆਏ ਵੀਰ?
ਮੈਂ ਭਾਈ Canada, Australia, New Zealand, Malaysia, Europe.
ਅੱਛਾ, Canada, Australia, New Zealand, Europe, Malaysia, Australia.
ਹਾਂਜੀ ਹਾਂਜੀ।
ਠੀਕ ਹੈ ਜੀ। ਇਹਨਾਂ ਤੋਂ ਮੈਂ ਅੱਜ ਦੀ ਨਵੀਂ ਜਨਰੇਸ਼ਨ ਵਾਸਤੇ ਕੋਈ ਸੁਨੇਹਾ ਲੈਣਾ ਚਾਹੂੰਗਾ, ਕੋਈ ਉਹਨਾਂ ਨੂੰ ਸੇਧ, ਕੋਈ ਤੁਹਾਡਾ ਸੁਨੇਹਾ।
ਇਹ ਆ ਭਾਈ ਵੀ ਨਸ਼ੇ ਪੱਤਿਆਂ ਤੋਂ ਦੂਰ ਰਹੋ, ਕਬੱਡੀ 'ਚ ਭਲਵਾਨੀ 'ਚ ਪੈਸਾ ਬਹੁਤ ਕਰੋੜਾਂ ਦੇ ਗਈ ਆ ਹੁਣ।
ਹਾਂਜੀ।
ਖੁਰਾਕ ਖਾਓ, ਖੇਡੋ, ਨਸ਼ਿਆਂ ਤੋਂ ਦੂਰ ਰਹੋ ਵਧੀਆ। ਜਿਹੜੇ ਘਰ ਦੇ ਗਰੀਬ ਆ ਘਰੋਂ ਮੁੰਡੇ ਸਾਰੇ ਤਕੜੇ ਹੋ ਕੇ ਗਰੀਬੀ ਕੱਢਣ ਆਪਦੀ ਵਧੀਆ। ਅੱਗੇ।
ਮੁੰਡਿਓ ਡੰਡ ਬੈਠਕਾਂ ਮਾਰੋ, ਕੁੜੀਓ ਆਪਣਾ ਰੂਪ ਸਵਾਰੋ। ਮੁੰਡਿਓ ਡੰਡ ਬੈਠਕਾਂ ਮਾਰੋ, ਕੁੜੀਓ ਆਪਣਾ ਰੂਪ ਸਵਾਰੋ। ਐ ਲੱਤਾਂ ਨੂੰ ਪੈਂਦੇ ਪੈਂਦੀ ਜਿਵੇਂ ਸੁੱਕੀ ਸੜੀ ਕਤੂਰੀ ਐ, ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਐ। ਬਾਈ ਦਾ ਇਹ ਸੁਨੇਹਾ ਸੀਗਾ। ਹੋਰ ਖੇਹ ਸਵਾਹ ਖਾਣ ਨਾਲੋਂ ਤੁਸੀਂ ਚੰਗਾ ਘਿਓ, ਚੰਗਾ ਦੁੱਧ ਖਾਓ, ਚੰਗੀ ਵਰਜਿਸ਼ ਕਰੋ ਤੇ ਆਪਣੇ ਪਿੰਡ ਦਾ, ਆਪਣੇ ਏਰੀਏ ਦਾ, ਆਪਣੇ ਮਾਂ-ਬਾਪ ਦਾ ਨਾਂ ਚਮਕਾਓ। ਬਾਈ ਦਾ ਸੁਨੇਹਾ ਬਹੁਤ ਵਧੀਆ ਸੀਗਾ।
ਹਾਂਜੀ, ਆਪਣੇ ਜਿੱਦਾਂ ਕੈਨੇਡਾ ਦੇ ਵਿੱਚ ਪੈਟੀ ਸਹੋਤਾ, ਉਹ MLA ਰਹੇ ਆ ਉੱਥੇ।
ਠੀਕ ਆ, ਉਹ ਇਸੇ ਪਿੰਡ ਦੇ ਸੀ?
ਹਾਂਜੀ ਹਾਂਜੀ, ਇਸੇ ਪਿੰਡ ਦੇ ਜੰਮਪਲ ਸੀਗੇ।
ਠੀਕ ਆ, ਤੇ ਕੋਈ ਆਪਣੇ ਪਿੰਡ ਦਾ ਕੋਈ ਇੰਟਰਨੈਸ਼ਨਲ ਕੋਈ ਖਿਡਾਰੀ ਇਹਨਾਂ ਤੋਂ ਪਹਿਲਾਂ?
ਹਾਂਜੀ, ਗੁਰਮੇਲ ਸਿੰਘ ਗੇਲਾ ਜੀ ਇੰਟਰਨੈਸ਼ਨਲ ਖਿਡਾਰੀ ਰਹੇ ਆ। ਉਹਨਾਂ ਦਾ ਨਾਂ ਦਾ ਜਿੱਦਾਂ ਗੇਟ ਬਣਿਆ ਗਰਾਊਂਡ ਦੇ ਲਾਗੇ ਸਾਡੇ।
ਠੀਕ ਹੈ।
ਹਾਂਜੀ, ਉਹਨਾਂ ਦੇ ਮੁੰਡੇ ਹੁਣ ਗਾਹਾਂ ਬਾਹਰ ਇੰਗਲੈਂਡ ਦੇ ਵਿੱਚ ਸੈਟਲ ਹੈ। ਹਾਂਜੀ, ਉਹਨਾਂ ਦਾ ਵੱਡਾ ਸਹਿਯੋਗ ਰਹਿੰਦਾ ਟੂਰਨਾਮੈਂਟ ਜਦੋਂ ਕਰਾਉਂਦੇ ਸਾਰਾ ਕੁਛ।
ਠੀਕ ਆ। ਠੀਕ ਆ, ਤੇ ਕੋਈ ਆਪਣੇ ਪਿੰਡ ਦਾ ਲੇਖਕ, ਰਾਈਟਰ ਜਾਂ ਕੋਈ ਕਲਾਕਾਰ ਵਗੈਰਾ ਜਾਂ ਕੋਈ ਫਿਲਮਾਂ ਦੇ ਵਿੱਚ ਕਿਸੇ ਨੇ ਮੱਲਾਂ ਮਾਰੀਆਂ ਹੋਣ?
ਹਾਂਜੀ, ਜਿੱਦਾਂ ਪਲੇਅਰ ਤਾਂ ਜ਼ਿਆਦਾ ਰਹੇ ਆ, ਫਿਲਮਾਂ ਦੇ ਵਿੱਚ ਤਾਂ ਨਹੀਂ। ਇਹ ਰਾਈਟਰ ਹੈ ਸਾਡੇ ਪਿੰਡ ਦਾ।
ਹਾਂਜੀ।
ਹਾਂਜੀ, ਰਾਮ ਧੁਲੇਤਾ ਜੀ।
ਰਾਮ ਧੁਲੇਤਾ ਜੀ ਰਾਈਟਰ ਨੇ ਤੁਹਾਡੇ ਪਿੰਡ ਦੇ?
ਹਾਂਜੀ ਹਾਂਜੀ, ਰਾਈਟਰ ਆ ਤੇ ਇੱਕ ਕਮਲ ਮੁੰਡਾ ਜੀ ਗਾਉਂਦਾ ਸਾਡੇ ਪਿੰਡ ਦਾ।
ਠੀਕ। ਕਮਲ ਧੁਲੇਤਾ?
ਹਾਂਜੀ, ਕਮਲ ਧੁਲੇਤਾ।
ਕਮਲ ਕਲੇਰ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਕਮਲ ਕਲੇਰ ਹੁਣ ਵੀ ਗਾਉਂਦੇ ਆ।
ਉਹ ਹੁਣ ਵੀ ਗਾਉਂਦੇ ਆ? ਠੀਕ ਹੈ ਜੀ, ਠੀਕ।
ਹਾਂਜੀ
ਹਾਂਜੀ ਸਰਪੰਚ ਸਾਹਿਬ, ਆਪਣੇ ਖੇਤਾਂ ਨੂੰ ਕੋਈ ਨਹਿਰੀ ਪਾਣੀ ਦੀ ਸਹੂਲਤ ਹੈ, ਸਰਕਾਰੀ ਨਹਿਰੀ ਪਾਣੀ ਦੀ?
ਹਾਂਜੀ ਹਾਂਜੀ, ਸਾਡੇ ਸਰਕਾਰੀ ਨਹਿਰ ਲੰਘਦੀ ਹੈ ਜੀ, ਉਹ ਕਾਫੀ ਚਿਰ ਤੋਂ ਸੂਆ ਚੱਲਦਾ, ਹੁਣ ਪੱਕਾ ਹੋ ਗਿਆ।
ਹਾਂਜੀ। ਹਾਂਜੀ।
ਉਹਦੀ ਸਾਨੂੰ ਸਹੂਲਤ ਬਹੁਤ ਹੈ, ਨਹਿਰੀ ਪਾਣੀ ਲੱਗਦਾ ਜੀ, ਖਾਲੇ ਬਣੇ।
ਤੇ ਹੋਰ ਕੋਈ ਆਪਣੇ ਪਿੰਡ ਦੇ ਨੇੜੇ ਕੋਈ ਬਾਗ, ਕੋਈ ਬਗੀਚਾ?
ਹਾਂਜੀ, ਸਾਡੇ ਇਹ ਬੇਰੀਆਂ ਦਾ ਬਾਗ ਹੈ ਜੀ, ਕਾਫੀ ਸਮਾਂ ਪੁਰਾਣਾ ਹੈ ਜੀ। ਹਾਂਜੀ, ਉਹ ਅਵੇਲੇਬਲ ਹੈ, ਚੱਲਦਾ ਹੈ ਸਾਰਾ।
ਅੱਛਾ, ਕਿੰਨਾ ਕੁ ਟਾਈਮ ਪੁਰਾਣਾ ਜੀ ਉਹ?
ਇਹ ਸਾਡੇ ਸੁਰਤ ਤੋਂ ਪਹਿਲਾਂ ਹੀ ਹੈ, 100 ਸਾਲ ਤੋਂ ਲਗਭਗ ਹੈਗਾ।
ਅੱਛਾ, ਬਹੁਤ ਜ਼ਿਆਦਾ ਪੁਰਾਣਾ ਯਾਨੀ।
ਹਾਂਜੀ
ਤੇ ਆਪਣੇ ਇੱਥੇ ਕੋਈ ਬੱਸ ਸਟੈਂਡ?
ਹਾਂਜੀ, ਬੱਸ ਸਟੈਂਡ ਸਾਡੇ ਜਿੱਦਾਂ ਰੁਕਦੀਆਂ, ਦੋ ਜਗ੍ਹਾ ਬੱਸ ਰੁਕਦੀ ਹੈ ਸਾਡੇ। ਹਾਂਜੀ, ਬੱਸ ਸਟੈਂਡ ਬਣਾਏ ਹੋਏ।
ਯਾਨੀ ਵਧੀਆ ਸਹੂਲਤ ਆ ਬੱਸ ਦੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਠੀਕ ਹੈ।
ਹਾਂਜੀ, ਟੈਕਸੀ ਸਟੈਂਡ ਸਾਡੇ ਸਾਰਾ ਕੁਛ।
ਟੈਕਸੀ ਸਟੈਂਡ ਵੀ ਹੈਗਾ ਜੀ।
ਹਾਂਜੀ ਹਾਂਜੀ ਹਾਂਜੀ
ਉਹ ਆਪਣੇ ਪਿੰਡ ਦਾ ਹੀ ਆ ਕਿ ਆਪਣੇ ਪਿੰਡ ਦੇ ਵਿੱਚ ਹੋਰ ਕੋਈ ਐਸੀ ਜਗ੍ਹਾ, ਕੋਈ ਐਸੀ ਟੀਮ ਜਿਹੜੀ ਤੁਹਾਡੇ ਦੱਸਣ ਚੋਂ, ਤੁਹਾਡੇ ਧਿਆਨ ਚੋਂ ਰਹਿ ਗਈ ਹੋਵੇ?
ਹਾਂਜੀ, ਪਿੰਡ ਦਾ ਜੀ, ਪਿੰਡ। ਟੀਮਾਂ ਜੀ, ਖਿਡਾਰੀ ਸਾਡੇ ਇੱਦਾਂ ਵੀ ਕਾਫੀ ਪੈਦਾ ਹੁੰਦੇ ਆ। ਸਾਡੇ ਪਿੰਡ ਕ੍ਰਿਕਟ ਦੀ ਟੀਮ ਵੀ ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ, ਏਰੀਏ 'ਚੋਂ ਵਧੀਆ ਨੰਬਰਾਂ 'ਤੇ ਦੁਆ ਕਰਦੇ ਆ। ਇੱਕ ਖੋ ਖੋ ਦੀ ਟੀਮ ਸਾਡੇ ਜਿੱਦਾਂ ਸਕੂਲ ਆ, ਉਹਦੇ ਵਿੱਚ ਖੋ ਖੋ ਦੀ ਟੀਮ ਵੀ ਬਹੁਤ ਵਧੀਆ ਹੈ।
ਠੀਕ ਹੈ ਜੀ।
ਹਾਂਜੀ, ਬਾਕੀ ਸਾਡੇ ਇੱਦਾਂ ਧਾਰਮਿਕ ਦੂਜੇ ਅੰਬੇਦਕਰ ਭਵਨ ਬਣਿਆ ਜੀ, ਉਹਨਾਂ ਦਾ ਬੁੱਤ ਲੱਗਾ ਆ, ਪਾਰਕ ਹੈ ਉਹਨਾਂ ਦੀ ਬਣੀ ਆ ਉੱਥੇ।
ਠੀਕ ਹੈ ਜੀ।
ਹਾਂਜੀ, ਬਾਕੀ ਇਹ ਰਾਧਾ ਸੁਆਮੀ ਡੇਰਾ ਹੈ ਜੀ ਸਾਡੇ ਪਿੰਡ, ਸਤਸੰਗ ਘਰ ਕਾਫੀ ਸਮੇਂ ਤੋਂ ਚੱਲਦਾ ਹੈ।
ਉਹ ਵੀ ਪੁਰਾਣਾ ਹੀ ਹੋਊਗਾ।
ਹਾਂਜੀ, ਬਹੁਤ ਪੁਰਾਣਾ ਜੀ, ਉਹ ਵੀ ਚੱਲਦਾ ਹੈ।
ਜਿਵੇਂ ਤੁਸੀਂ ਦੱਸਿਆ ਕਿ ਆਪਣੇ ਗਦਰੀ ਬਾਬਿਆਂ ਦਾ, ਗਦਰ ਲਹਿਰ ਵਿੱਚ ਗਦਰੀ ਬਾਬਿਆਂ ਦਾ ਯੋਗਦਾਨ ਰਿਹਾ, ਇਵੇਂ ਪੰਜਾਬ ਹੋਰ ਵੀ ਕਈ ਸੰਘਰਸ਼ਾਂ ਚੋਂ ਲੰਘਿਆ। ਉਹਨਾਂ ਸੰਘਰਸ਼ਾਂ ਦੇ ਵਿੱਚ ਵੀ ਆਪਣੇ ਵੱਡ ਵਡੇਰਿਆਂ ਦਾ, ਇਸ ਪਿੰਡ ਦੇ ਬਜ਼ੁਰਗਾਂ ਦਾ ਯੋਗਦਾਨ ਰਿਹਾ।
ਹਾਂਜੀ,
ਕਾਮਰੇਡ ਚਿੱਤਰ ਸਿੰਘ, ਕਾਮਰੇਡ ਜੇ ਖੁਸ਼ੀ ਟੈਕਸ ਜਾਂ ਲੱਗਾ ਸੀ, ਉਹ ਲਹਿਰ ਦੇ ਵਿੱਚ ਜਵਾਲਾ ਸਿੰਘ ਦੋ ਵਾਰ ਗਿਆ ਸਾਡਾ ਬਾਬਾ, ਤੇ ਬਾਕੀ ਹੋਰ ਪਿੰਡ ਚੋਂ ਬਹੁਤ ਜਾਣੀ ਜਨਤਾ ਗਈ ਹੈ। ਸਾਡੇ ਪਿੰਡੋਂ ਕਾਫੀ 100 ਬੰਦਾ ਜੇਲ੍ਹ 'ਚ ਗਿਆ ਹੋਊਗਾ। ਤਾਂ ਜੇਲ੍ਹ ਉਸ ਵੇਲੇ ਤੇ ਨਹਿਰੀ ਪਾਣੀ ਬਾਰੇ ਜਾਂ ਟੈਕਸ ਲੱਗਾ, ਉਦੋਂ ਵੀ ਇੱਦਾਂ ਹੀ ਲਹਿਰ ਚੱਲੀ, ਤਾਂ ਉਦੋਂ ਵੀ ਜਾਂਦੇ ਰਹੇ ਲੋਕ ਬਹੁਤ ਇਕੱਠੇ ਹੋ ਕੇ। ਕਿ ਇੱਦਾਂ ਵੀ ਜਦ ਜਥੇ ਗਏ ਆ ਅਕਾਲੀਆਂ ਦੇ ਜੈਤੋ ਦੇ ਮੋਰਚੇ 'ਚ, ਉਦੋਂ ਜਵਾਲਾ ਸਿੰਘ ਗਿਆ ਤੇ ਇੱਕ ਬਿਸ਼ਨ ਸਿੰਘ, ਤੇ ਇੱਕ ਬਿਸ਼ਨ ਸਿੰਘ ਹੋਰ ਇੱਧਰ ਹੁੰਦਾ ਸੀ ਮਧਰਾ ਜਿਹਾ।
ਅੱਛਾ ਜੀ।
ਇੱਕ ਗੁਰਬਚਨ ਸਿੰਘ ਲੋਹਾਰਾਂ ਦਾ ਹੁੰਦਾ ਸੀ। ਤਾਂ ਇਹ ਪੰਜ ਬੰਦੇ ਗਏ ਸੀ, ਇੱਕ ਦਾ ਨਹੀਂ ਪਤਾ ਕਿਹੜਾ ਸੀ। ਤੇ ਉਹ ਫਿਰ ਉੱਥੇ ਉਹਨਾਂ ਨੂੰ ਸਜ਼ਾ ਡੇਢ ਡੇਢ ਸਾਲ ਦੀ ਇਹਨਾਂ ਨੂੰ ਸਜ਼ਾ ਹੋ ਗਈ ਸੀ। ਤਾਂ ਫਿਰ ਇਹਨਾਂ ਨੂੰ ਘਾਣੀ ਦਿੰਦੇ ਸੀ ਤੇਲ ਕੱਢਣ ਨੂੰ, ਹੱਥੀਂ ਘਾਣੀ ਕੱਢਦੇ ਹੁੰਦੇ ਸੀ। ਹਾਂ, ਤੇਲ ਦੀ ਘਾਣੀ ਰੋਜ਼ ਇੱਕ ਕੱਢਣੀ। ਤਾਂ 1.5 ਸਾਲ ਬਾਅਦ ਫਿਰ ਛੁੱਟੇ, ਜੇਲ੍ਹ ਚੋਂ ਆਏ।
ਠੀਕ ਹੈ ਜੀ। ਉਹ ਜੇਲ੍ਹ ਦੇ ਵਿੱਚ ਸਜ਼ਾ ਸੀ ਕਿ ਹੱਥੀਂ ਕੋਹਲੂ ਚਲਾ ਕੇ ਘਾਣੀ ਕੱਢਣੀ?
ਹੱਥਾਂ ਨਾਲ ਕੱਢਦੇ ਸੀ।
ਠੀਕ ਹੈ ਜੀ, ਠੀਕ ਹੈ। ਇਹ ਜੈਤੋ ਦੇ ਮੋਰਚੇ 'ਚ ਗਏ ਸੀ?
ਜੈਤੋ ਦੇ ਮੋਰਚੇ 'ਚ।
ਠੀਕ ਹੈ ਜੀ। ਇਹ ਪੰਜ ਬਾਬੇ ਗਏ ਸੀ, ਹੈਂ?
ਪੰਜ ਗਏ ਸੀ, ਇੱਕ ਦਾ ਨਾਂ ਨਹੀਂ ਮੈਨੂੰ ਪਤਾ ਕਿਹੜਾ। ਠੀਕ। ਇਹ ਪੰਜ ਗਏ ਸੀਗੇ। ਤੇ ਉਹਦੇ ਉੱਥੇ ਵੀ 1.5 ਸਾਲ ਦੀ ਇਹਨਾਂ ਨੂੰ ਸਜ਼ਾ ਹੋ ਗਈ। ਤਾਂ ਰੋਜ਼ ਇੱਕ ਘਾਣੀ ਤੇਲ ਦੀ ਕੱਚੀ ਕੱਢਦੇ ਹੁੰਦੇ ਸੀ, ਦੋ ਜਣੇ ਗੇੜ ਕੇ, ਤਿੰਨ ਜਣੇ। ਜਿਹੜਾ ਬਿਸ਼ਨ ਸਿੰਘ ਸੀ, ਉਹ ਬਹੁਤ ਜਾਣੀ ਦੋ ਤਿੰਨ ਆਦਮੀਆਂ ਵਰਗਾ ਸੀ, ਬਹੁਤ ਜਵਾਨ ਬੜਾ ਸੀ। ਉਹਦੇ ਰੱਸਾ ਪਾ ਕੇ ਮੂਹਰੇ, ਉਹਨੂੰ ਮੂਹਰੇ ਖਿੱਚਣਾ ਉਹਨੂੰ ਕੋਹਲੂ ਨੂੰ, ਤੇ ਬੱਕੀ ਪਿੱਛੇ ਧੱਕਣਾ ਉਹਨਾਂ ਨੇ, ਤੇ ਰੋਜ਼ ਇੱਕ ਘਾਣੀ ਕੱਢ ਕੇ ਉਹਨਾਂ ਨੂੰ ਦੇਣੀ।
ਆਪਣੇ ਪਿੰਡ ਦੀ ਕੁੱਲ ਆਬਾਦੀ ਕਿੰਨੀ ਆ? ਤੇ ਜਿੱਦਾਂ ਕਿ ਮਸ਼ਹੂਰ ਆ ਕਿ ਦੁਆਬਾ ਬਾਹਰਲੇ ਦੇਸ਼ਾਂ 'ਚ ਜ਼ਿਆਦਾ ਵਸਿਆ ਹੋਇਆ, ਕੀ ਆਪਣੇ ਪਿੰਡ ਦੇ ਵੀ ਲੋਕ ਕੁਛ ਵਸਿੰਦੇ ਜਿਹੜੇ ਕਿ ਰੋਟੀ ਰੋਜੀ ਦੀ ਭਾਲ ਵਿੱਚ ਬਾਹਰ ਗਏ ਹੋਣ, ਉਹ ਕਿੰਨੇ ਕੁ ਘਰ ਨੇ ਤੇ ਕਿੰਨੇ ਕੁ ਇੱਥੇ ਰਹਿ ਰਹੇ ਨੇ?
ਹਾਂਜੀ, ਸਾਡੇ ਪਿੰਡ 'ਚੋਂ ਬਾਹਰ NRI ਵੀਰ ਬਥੇਰੇ ਗਏ ਆ, ਪਰ ਇੱਦਾਂ ਰੋਜੀ ਰੋਟੀ ਦੇ ਕਹਿ ਲਈਏ ਜਾਂ ਸਾਨੂੰ ਜਿੱਦਾਂ ਪਿਛਲੇ ਸਮੇਂ ਦੇ ਵਿੱਚ ਲਹਿਰਾਂ ਨਾਲ ਜੁੜਨ ਦੇ ਕਾਰਨ ਸਾਡੇ ਪਿੰਡ ਤੇ ਜ਼ੁਲਮ ਬਥੇਰਾ ਹੋਇਆ, ਉਹਦੇ ਕਰਕੇ ਵੀ ਸਾਡੇ ਬੰਦੇ ਜਿੱਦਾਂ ਬਾਹਰਲੇ ਮੁਲਕਾਂ 'ਚ ਬਹੁਤ ਗਏ ਹੋਏ ਆ। ਗਾਂਹ ਉਹਨਾਂ ਦੇ ਗਾਂਹ ਵਿਚਰਦੇ ਵਿਚਾਰਦੇ ਆ। ਪਹਿਲਾਂ ਤਾਂ ਸਾਡੇ ਹੈ ਨਹੀਂ ਸੀ ਇੰਨਾ, ਪਹਿਲਾਂ ਤਾਂ ਲਾਹੌਰ ਦੀਆਂ ਜੇਲ੍ਹਾਂ 'ਚ ਹੀ ਜਾਂਦੇ ਸੀ ਸਾਡੇ ਪਿੰਡੋਂ। ਹੁਣ ਜਿੱਦਾਂ ਬਾਹਰ ਬੰਦੇ ਬਥੇਰੇ ਗਏ ਵਾ ਸਾਡੇ, NRI ਵੀ ਸਹਾਇਤਾ ਕਰਦੇ, ਕਲੱਬ ਨੂੰ ਵੀ ਸਾਰੇ ਪਾਸੇ ਵੱਡਾ ਸਹਿਯੋਗ ਰਹਿੰਦਾ ਉਹਨਾਂ ਦਾ। ਹਾਂਜੀ।
ਜੀ ਬਾਈ ਜੀ, ਇੱਕ ਸਾਨੂੰ ਪਤਾ ਲੱਗਾ ਕਿ ਤੁਹਾਡੇ ਪਿੰਡ ਦੀ ਮਹਾਨ ਸ਼ਖਸੀਅਤ ਸੀ ਜਿਨ੍ਹਾਂ ਨੇ PhD ਕੀਤੀ ਹੋਈ ਸੀ, ਉਹ ਕੌਣ ਸਨ ਤੇ ਅੱਜ ਕੱਲ੍ਹ ਉਹ ਕਿੱਥੇ ਨੇ?
ਸਤਿ ਸ਼੍ਰੀ ਅਕਾਲ ਜੀ। ਸਾਡੇ ਪਿੰਡ ਦੇ ਸਰਦਾਰ ਸੁਖਜਿੰਦਰ ਸਿੰਘ ਅੱਟਾ ਤੋਂ ਪੜ੍ਹ ਕੇ ਇਸ ਵੇਲੇ ਸਕਾਟਲੈਂਡ ਦੇ ਵਿੱਚ ਰਹਿ ਰਹੇ ਨੇ। ਉਹਨਾਂ PhD ਕੀਤੀ। ਉਹਨੇ 5 ਸਾਲ ਸਰਦਾਰ ਚਰਨ ਸਿੰਘ ਢੱਕੀਵਾਲ ਤੇ ਸਰਚ ਕੀਤੀ ਤੇ ਉਸ ਤੋਂ ਸਾਨੂੰ ਪਤਾ ਲੱਗਾ ਵੀ ਸਭ ਤੋਂ ਪਹਿਲਾਂ ਉਹਨੇ ਆਪਣਾ ਪਿੰਡ ਛੱਡ ਕੇ ਲਾਹੌਰ ਗਏ, ਲਾਹੌਰ ਤੋਂ ਚਾਈਨਾ ਗਏ, ਚਾਈਨਾ ਤੋਂ ਰਸ਼ੀਆ ਗਏ, ਰਸ਼ੀਆ ਤੋਂ ਕੈਨੇਡਾ ਜਾ ਕੇ ਸੈੱਟ ਹੋਏ। ਉੱਥੇ ਉਹਨੇ CID inspector BK Vishnu ਦਾ ਨਾਂ ਦਿੱਤਾ ਉਹਨਾਂ ਨੂੰ ਤੇ ਉਸ ਤੋਂ ਬਾਅਦ ਉਹਨੇ CID ਦਾ ਪੇਪਰ ਵੰਡਣੇ, ਹੋਰ ਵੀ ਜੋ ਕਰਨਾ। ਉਹਨਾਂ ਦਾ ਇਸ ਵੇਲੇ ਜਗੰਤ ਆਸ਼ਰਮ ਉਹਨਾਂ ਦੇ ਘਰ ਦਾ ਨਾਂ ਆ, ਉਹ ਅਮਰੀਕਾ ਦੇ ਵਿੱਚ ਆ। ਉਸ ਤੋਂ ਬਾਅਦ ਉਹ ਜਦੋਂ ਗਾਮਾ ਘਾਟਾ ਮਾਰੂ ਜਹਾਜ਼ ਦੇ ਵਿੱਚ ਆਏ ਤਾਂ ਉਸ ਤੋਂ ਬਾਅਦ ਉਹਨਾਂ ਦਾ ਫੇਰ ਕੋਈ ਪਤਾ ਨਹੀਂ ਲੱਗਾ ਵੀ ਕਿੱਧਰ ਚਲੇ ਗਏ।
ਹਾਂਜੀ ਸਰਪੰਚ ਸਾਹਿਬ, ਸਾਨੂੰ ਪਤਾ ਲੱਗਾ ਕਿ ਇਸ ਪਿੰਡ ਦੇ ਵਿੱਚ ਇੱਕ ਟਰਸਟ ਵੀ ਹੈ। ਉਹ ਟਰਸਟ ਕੀ ਕੰਮ ਕਰ ਰਹੀ ਹੈ ਤੇ ਉਹ ਕੀ ਕੀ ਕਿੱਥੇ ਕਿੱਥੇ ਯੋਗਦਾਨ ਪਾ ਰਹੀ ਹੈ, ਉਹਦੇ ਬਾਰੇ ਸਾਨੂੰ ਜ਼ਰੂਰ ਜਾਣਕਾਰੀ ਦਿਓ।
ਹਾਂਜੀ ਭਾਜੀ, ਜਿਹੜੀ ਟਰਸਟ ਆ ਨਾ, ਉਹ ਸਾਡੇ ਪਿੰਡ ਦਾ ਪਰਿਵਾਰ ਸੀਗਾ। ਉਹਨਾਂ ਨੇ ਜਿੱਦਾਂ ਟਰਸਟ ਬਣਾ ਕੇ ਉਹਦੇ ਨਾਂ ਜ਼ਮੀਨ ਕਰਤੀ ਆਪਣੀ, ਜਿੰਨੀ ਵੀ ਉਹਨਾਂ ਦੀ ਜ਼ਮੀਨ ਸੀ ਉਹਦੇ ਨਾਂ ਕਰਤੀ।
ਠੀਕ ਹੈ ਜੀ।
ਉਹ ਜ਼ਮੀਨ ਦਾ ਜੋ ਵੀ ਹਾਲਾ ਆਉਂਦਾ, ਉਹ ਮੰਦਿਰ ਤੇ ਸਕੂਲਾਂ ਦੇ ਵਿੱਚ ਲਾਇਆ ਜਾਂਦਾ ਜੀ।
ਹਾਂਜੀ, ਅੱਛਾ, ਮੰਦਿਰ ਤੇ ਸਕੂਲਾਂ ਦੇ ਵਿੱਚ ਲਾਇਆ ਜਾਂਦਾ।
ਹਾਂਜੀ ਹਾਂਜੀ, ਉਹਨਾਂ ਦੀ ਜ਼ਿੰਮੇਵਾਰੀ ਸਾਬਕਾ ਪਾਲ ਸਰਪੰਚ ਸਾਹਿਬ ਕੋਲ ਆ।
ਅੱਛਾ, ਸਾਬਕਾ ਸਰਪੰਚ।
ਹਾਂਜੀ।
ਇਸ ਪਿੰਡ ਦੇ ਵਿੱਚ ਸ਼ਮਸ਼ਾਨ ਘਾਟ ਕਿੰਨੀਆਂ?
ਸ਼ਮਸ਼ਾਨ ਘਾਟ ਜੀ ਸਾਡੇ ਇੱਕੋ ਹੀ ਆ।
ਇੱਕੋ ਹੀ ਆ? ਉਹ ਸਾਰੇ ਧਰਮਾਂ ਦੀ ਸਾਂਝੀ ਹੈ, ਇੱਕ ਹੀ ਆ।
ਹਾਂਜੀ, ਇੱਕੋ ਹੀ ਆ। ਸਾਰੇ ਧਰਮਾਂ ਦੀ ਸਾਂਝੀ, ਸਾਡੇ ਇੱਦਾਂ ਕੋਈ ਪੱਖਪਾਤ ਨਹੀਂ ਹੈਗਾ ਜੀ ਸਾਡੇ ਪਿੰਡ। ਤੁਸੀਂ ਹੁਣ ਘੁੰਮਣਾ ਵੀ ਤੁਸੀਂ ਦੇਖ ਲਿਓ, ਸਾਡੇ ਪੱਖਪਾਤ ਵਾਲੀ ਗੱਲ ਨਹੀਂ, ਸਾਡੇ ਇੱਕੋ ਹੀ ਹੈ ਜੀ।
ਠੀਕ ਹੈ ਜੀ।
ਸਾਡੀ ਪਿੰਡਾਂ ਵਿੱਚੋਂ ਪਿੰਡ ਦੀ ਟੀਮ ਬਹੁਤ ਧੰਨਵਾਦ ਕਰਦੀ ਹੈ ਪਿੰਡ ਧੁਲੇਤਾ ਜ਼ਿਲ੍ਹਾ ਜਲੰਧਰ, ਪੂਰੀ ਗ੍ਰਾਮ ਪੰਚਾਇਤ ਦਾ ਤੇ ਪੂਰੇ ਪਤਵੰਤੇ ਸੱਜਣਾਂ ਦਾ, ਤੇ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਬਾਈ ਤੇਜੀ ਸਹੋਤਾ ਜੀ ਦਾ, ਜਿਨ੍ਹਾਂ ਨੇ ਸਾਨੂੰ ਆਪਣੇ ਪਿੰਡ ਆਉਣ ਦਾ ਸੱਦਾ ਦਿੱਤਾ। ਸੋ ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਅਗਲੇ ਪਿੰਡ ਦੀ ਸੈਰ ਦੇ ਨਾਲ, ਟੀਮ ਪਿੰਡਾਂ ਵਿੱਚੋਂ ਪਿੰਡ ਦੇ ਨਾਲ। ਜੇਕਰ ਤੁਸੀਂ ਵੀ ਚਾਹੋ ਆਪਣੇ ਪਿੰਡ ਦਾ ਸ਼ੂਟ ਕਰਵਾਉਣਾ ਹੈ, ਆਪਣੇ ਪਿੰਡ ਦੀ ਬਹੁਤ ਹੀ ਸੋਹਣੀ ਤੇ ਸੁਚੱਜੀ ਵੀਡੀਓ ਬਣਵਾਉਣੀ, ਸਾਡੀ ਪਿੰਡਾਂ ਵਿੱਚੋਂ ਪਿੰਡ ਟੀਮ ਦੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ।